ਮਸੀਹ ਭਾਈਚਾਰੇ ਲੋਕਾਂ ਨੇ ਗੁਰਦਾਸਪੁਰ ਡਿਪਟੀ ਕਮਿਸ਼ਨਰ ਦੇ ਬਾਹਰ ਲਗਾਇਆ ਧਰਨਾ ਹੱਥਾਂ ਵਿੱਚ ਮਸੀਹ ਮੰਗਾ ਵਾਲੀਆਂ ਤਕਤੀਆਂ ਫੜੀਆਂ ਕੇਂਦਰ ਅਤੇ ਪੰਜਾਬ ਸਰਕਾਰ ਖਿਲਾਫ ਪੱਕਾ ਪਾਦ ਤੇ ਮੁਰਦਾਬਾਦ ਦੇ ਨਾੜੇ ਲਾ ਕੇ ਕਰ ਰਹੇ ਹਨ ਰੋਸ ਪ੍ਰਦਰਸ਼ਨ ਧਰਨੇ ਨੇ ਸੰਬੋਧਨ ਕਰਦੇ ਸੀਐਨਐਫ ਦੇ ਨੇਤਾਵਾਂ ਨੇ ਕੇਂਦਰ ਅਤੇ ਸੂਬਾ ਸਰਕਾਰ ਤੇ ਭਾਈਚਾਰੇ ਨਾਲ ਵਿਤਕਰੇ ਦੇ ਦੋਸ਼ ਲਾਏ ਹਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਆ ਲਾਲ ਚੋਦਰੀ ਰਾਜੀ ਪ੍ਰਧਾਨ ਨੇ ਕਿਹਾ ਕਿ ਆਜ਼ਾਦੀ ਦੇ 77 ਸਾਲ ਵੀ ਭਾਈਚਾਰਾ ਆਪਣੀਆਂ ਮੁੱਲੀਆਂ ਲੋਰਾਂ ਦੇ ਸੰਘਰਸ਼ ਕਰ ਰਿਹਾ ਹੈ ਸਿਆਸੀ ਪਾਰਟੀਆਂ ਦੇ ਨੇਤਾ ਭਾਈਚਾਰੇ ਦਾ ਸਭ ਤੋਂ ਵੱਧ ਸ਼ੋਸ਼ਣ ਕਰਦੇ ਹਨ ਅੱਜ ਮੁੱਖ ਮੰਤਰੀ ਦੇ ਨਾਮ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਅੱਜ ਇੱਥੇ ਰੱਖ ਤੁਹਾਡੀ ਮੰਗ ਪੂਰੀ ਕਰੋ ਤੁਹਾਡੀ ਮੰਗ ਪੂਰੀ ਕਰੋ ਤੁਹਾਡੀ ਮੰਗ ਪੂਰੀ ਕਰੋ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਕਹਿੰਦੇ ਅੱਜ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਸਾਰਾ 크ਿਸਚਨ ਭਾਈਚਾਰਾ 크ਿਸਚਨ ਨੈਸ਼ਨਲ ਫਰੰਟ ਦੇ ਬੈਨਰ ਥਲੇ لارنس ਚੌਧਰੀ ਚੌਧਰੀ ਜੀ ਔਰ ਬੱਬਾ ਗਿੱਲ ਜੀ ਦੀ ਅਗਵਾਈ ਦੇ ਵਿੱਚ ਇੱਥੇ ਇਕੱਤਰਿਤ ਹੋਇਆ ਔਰ ਇਹਨਾਂ ਨੇ ਆਪਣਾ ਮੰਗ ਪੱਤਰ ਜਿਹੜਾ ਡੀਸੀ ਸਾਹਿਬ ਨੂੰ ਦਿੱਤਾ ਜਿੰਨੀਆਂ ਵੀ ਇਹਨਾਂ ਦੀਆਂ ਮੰਗਾਂ ਨੇ ਬਹੁਤ ਜੈਨੂਇਨ ਮੰਗਾਂ ਨੇ ਇਹ ਸਾਰੇ ਬਾਕੀ ਭਾਈਚਾਰਿਆਂ ਨੂੰ ਵਰਗਾਂ ਨੂੰ ਮਿਲ ਰਹੀਆਂ ਨੇ ਤੇ ਇਹ ਬੜੇ ਅਫਸੋਸ ਦੀ ਗੱਲ ਹੈ ਕਿ 70 70 ਸਾਲਾਂ ਤੋਂ ਬਾਅਦ ਵੀ ਜਿਹੜਾ 크ਰਿਸਚਨ ਭਾਈਚਾਰੇ ਨੂੰ ਆਪਣੀਆਂ ਬੇਸਿਕ ਮੰਗਾਂ ਮੰਗਵਾਉਣ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ ਧਰਨੇ ਲਗਾਉਣੇ ਪੈ ਰਿਹਾ ਉਹਨਾਂ ਨੂੰ ਰੂਸ ਮਾਰਚ ਕੱਢਣੇ ਪੈ ਰਿਹਾ ਔਰ ਬਹੁਤ ਹੀ ਤ੍ਰਾਸਦੀ ਦੀ ਗੱਲ ਹੈ कि ਜਿਹੜੇ ਸਾਡੇ ਸ਼ਹੀਦ ਹੋਏ ਆ ਕਾਫਲ ਮਸੀਜੀ ਹਲਕਾ ਕਾਦੀਏ ਚ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਜਿਸ ਤਰ੍ਹਾਂ ਦੇਣਾ ਚਾਹੀਦਾ ਉਸ ਤਰ੍ਹਾਂ ਦਾ ਨਹੀਂ ਦਿੱਤਾ ਉਸ ਤਰ੍ਹਾਂ ਦਾ ਸਨਮਾਨ ਉਹਨਾਂ ਨੂੰ ਨਹੀਂ ਮਿਲਿਆ ਭਗਵੰਤ ਮਾਨ ਜੀ ਹਰ ਸ਼ਹੀਦ ਦੇ ਘਰ ਆਪ ਜਾਂਦੇ ਨੇ 1 ਕਰੋੜ ਰੁਪਇਆ ਦੇ ਕੇ ਨਾਲ ਉਹਨਾਂ ਦੇ ਘਰਦਿਆਂ ਨੂੰ ਰੋਜ਼ਗਾਰ ਔਰ ਕੋਈ ਸਮਾਰਕ ਬਣਾਉਣ ਦਾ ਆਪ ਐਲਾਨ ਕਰਕੇ ਆਉਂਦੇ ਆ ਪਰ ਇੱਥੇ ਕਿਉਂ ਨਹੀਂ ਆਏ ਭਗਵੰਤ ਮਾਨ ਜੀ ਸ਼ਾਇਦ ਉਹਨਾਂ ਤੇ ਭੁੱਲ ਹੋ ਗਈ ਹੈ ਭੁੱਲ ਨਹੀਂ ਹੋਈ ਜੇ ਭੁੱਲ ਹੋਈ ਹੈ ਤਾਂ ਹੁਣ ਵੀ ਠੀਕ ਕੀਤੀ ਜਾ ਸਕਦੀ ਹੈ ਮਾਨ ਸਾਹਿਬ ਆਓ ਸ਼ਹੀਦ ਦੇ ਘਰ ਆ ਕੇ ਅਫਸੋਸ ਕਰਕੇ ਜੋ ਵੀ ਉਹਨਾਂ ਦਾ ਸਨਮਾਨ ਹੈ ਜੋ ਵੀ ਉਹਨਾਂ ਦਾ ਫੰਡ ਹੈ ਉਹ ਜਾਰੀ ਕੀਤਾ ਜਾਏ ਔਰ ਮੈਂ ਮਾਨ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਇੱਕ ਜਿਹੜੀ ਸਰਕਾਰ ਹੈ ਇਹ ਆਮ ਲੋਕਾਂ ਦੀ ਸਰਕਾਰ ਹੈ ਗਰੀਬਾਂ ਦੀ ਸਰਕਾਰ ਹੈ ਸਾਰਿਆਂ ਨੇ ਹੀ ਬੋਟਾਂ ਬਾਕੇ ਮਾਨ ਸਾਹਿਬ ਨੂੰ ਬੜੇ ਵੱਡੇ ਮਾਰਜਨ ਤੇ ਜਿਤਾਇਆ ਤੇ ਇਹ ਲੋਕ ਜੇ ਅਗਰ ਨਿਰਾਸ਼ ਹੋ ਜਾਣਗੇ ਤੇ ਫਿਰ ਅੱਗੇ ਬੜਾ ਮੁਸ਼ਕਲ ਹੋਏਗਾ ਇਹਨਾਂ ਲੋਕਾਂ ਨੇ ਬਹੁਤ ਵੱਡੀ ਆਸ ਲਗਾਈ ਹੈ ਕਿ ਮਾਨ ਸਾਹਿਬ ਸਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਨਗੇ ਔਰ ਇਹ ਜਿਹੜੀਆਂ ਸਮੱਸਿਆਵਾਂ ਨੇ ਪਿੰਡ ਲੈਵਲ ਦੀਆਂ ਸਮੱਸਿਆਵਾਂ ਨੇ ਉਹ ਵੱਡੀਆਂ ਨਹੀਂ ਹੈਗੀਆਂ ਬੜੇ ਆਮ ਨਾਲ ਜਿਹੜੇ ਹੈਗੇ ਉਹਨਾਂ ਨੂੰ ਆਪਾਂ ਸੋਲਵ ਕਰ ਸਕਦੇ ਹਾਂ ਠੀਕ ਹੈ ਮੈਂ ਬੱਬਾ ਕੇ ਸੀਐਨਐਫ ਦਾ ਜੁਹਦਾ ਪ੍ਰੈਜ਼ੀਡੈਂਟ ਆ ਪੰਜਾਬ ਦਾ ਮਾਤਾ ਰਿਵਾਲਤਾਂ ਜਿਹੜਾ ਅੱਜ ਆਪਾਂ ਡੀਸੀ ਸਾਹਿਬ ਦੇ ਇੱਥੇ ਧਰਨਾ ਰੱਖਿਆ ਹੋਇਆ ਆ ਰਜ਼ਾਨ ਚੌਧਰੀ ਸਾਹਿਬ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ ਸਾਡਾ ਜਿਹੜੀਆਂ ਮੰਗਾਂ ਨੇ ਚੌਧਰੀ ਸਾਹਿਬ ਨੇ ਦੱਸ ਦਿੱਤੀਆਂ ਆ ਸਾਰੀਆਂ ਮੈਂ ਜ਼ਿਆਦਾ ਤੇ ਨਹੀਂ ਦੱਸਾਂਗਾ ਕਿਉਂਕਿ ਸਾਨੂੰ ਸਾਡੇ ਹਲਕੇ ਦੇ ਵਿੱਚ ਕਾਬਲ ਮਸੀ ਜਿਹੜਾ ਸ਼ਹੀਦ ਹੋਇਆ ਆ ਉਹਦੇ ਹੀ ਖਾਸ ਕਰਕੇ ਸਭ ਤੋਂ ਜ਼ਿਆਦਾ ਰੋਸ ਸਾਨੂੰ ਉਹੀ ਆ ਸਾਡੇ ਹਲਕੇ ਦੇ ਵਿੱਚ ਨਾ ਤੇ ਕੋਈ ਸਰਕਾਰ ਵਾਲਾ ਪਹੁੰਚਿਆ ਨਾ ਕੋਈ ਐਮਐਲਏ ਜਿੱਤਿਆ ਪਹੁੰਚਿਆ ਇਹ ਨਹੀਂ ਵੀ ਝਾੜੂ ਵਾਲੇ ਕਾਂਗਰਸੀਆ ਵੀ ਨਹੀਂ ਕੋਈ ਪਹੁੰਚਿਆ ਨਾ ਅਕਾਲੀਆ ਪਹੁੰਚਿਆ ਇਸ ਕਰਕੇ ਸਾਡੇ ਡੀਸੀ ਸਾਹਿਬ ਹਮਾਂਸ਼ੂ अग्रवालੀ ਬਹੁਤ ਵਧੀਆ ਇਨਸਾਨ ਨੇ ਅਸੀਂ 2-3 ਵਾਰ ਇਹਨਾਂ ਨੂੰ ਮਿਲੇ ਵੀ ਆ ਇਹ ਹਰ ਇੱਕ ਦੀ ਗੱਲ ਕਰਦੇ ਨੇ ਇਸ ਲਈ ਅੱਜ ਅਸੀਂ ਡੀਸੀ ਸਾਹਿਬ ਕੋ ਮੰਗ ਪੱਤਰ ਦੇਣ ਆਏ ਆ ਕਿ ਸਾਡਾ ਜਿਹੜਾ ਸ਼ਹੀਦ ਹੋਇਆ ਆ ਸੈਨਿਕ ਉਹਨੂੰ ਵੀ ਜਿੱਦਾਂ ਦੂਜਿਆਂ ਨੂੰ ਦਰਜਾ ਦਿੱਤਾ ਜਾਂਦਾ ਆ ਸ਼ਹੀਦੀ ਦਾ ਉਹ ਜੋ ਵੀ ਸਰਕਾਰ ਵੱਲੋਂ ਮਾਲੀ ਸਹਾਇਤਾ ਦਿੱਤੀ ਜਾਂਦੀ ਆ ਉਹ ਦਿੱਤੀ ਜਾਏ ਔਰ ਅੱਗੇ ਤੋਂ ਵੀ ਅਸੀਂ ਸਰਕਾਰ ਨੂੰ ਬੇਨਤੀ ਵੀ ਕਰਨੇ ਚੇਤਾਨੀ ਵੀ ਦਿੰਨੇ ਆ ਕਿ ਸਾਡੇ ਨਾਲ ਵਿਤਕਰੇ ਆ ਸੀਬੀਸੀ ਸਮਾਜ ਨਾਲ ਵਿਤਕਰੇ ਦੂਜੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਤੇ ਤੁਹਾਡਾ ਵੀ ਇਹੀ ਹਾਲ ਆ ਤੁਹਾਡੀ ਤੇ ਵਾਜੂਦ ਉਹ ਇਹੀ ਹੀ ਕਿ ਇਹ ਗਰੀਬਾਂ ਦੀ ਸਰਕਾਰ ਆ ਇਸ ਲਈ ਇਹੀ ਭਗਵਾਨ ਜੀ ਤੁਹਾਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਪੀਐਸਸੀਬੀਸੀ ਸਮਾਜ ਵੱਲ ਧਿਆਨ ਕਰੋ ਠੀਕ ਹੈ ਮੇਰਾ ਨਾਮ ਲਾਰੈਂਸ ਚੌਧਰੀ ਹੈ ਮੈਂ 크ਿਸਚਨ ਨੈਸ਼ਨਲ ਫਰੰਡ ਦਾ ਰਾਸ਼ਟਰੀ ਪ੍ਰਧਾਨ ਆ ਅੱਜ ਦਾ ਜਿਹੜਾ ਇਹ ਰੋਸ ਤਰਨਾ ਜਿਹੜਾ ਹੈ ਰੋਸ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਜਿਹੜਾ ਡਿਊਟੀ ਕਮਿਸ਼ਨਰ ਗੁਰਦਾਸਪੁਰ ਦਫਤਰ ਦੇ ਬਾਹਰ ਤਰਨਾ ਲਾਇਆ ਗਿਆ ਉਹਦੀ ਜਿਹੜੀ ਅਗਵਾਈ ਆ ਪ੍ਰਧਾਨਗੀ ਆ ਉਹ ਸਾਡੇ ਪੰਜਾਬ ਦੇ ਜੂਤ ਪ੍ਰਧਾਨ ਜਿਹੜੇ ਬੱਬਾ ਗਿੱਲ ਜੀ ਤੇ ਉਹਨਾਂ ਦੇ ਸਹਿਯੋਗ ਜਿਹੜਾ ਆ ਉਹ ਸਾਡੇ ਕਟਕਾਰੀ ਪ੍ਰਦਾਨ ਕਲਦੀਪ ਤੁੰਗ ਜੀ ਨੇ ਕੀਤਾ ਤੇ ਅੱਜ ਵੱਖ-ਵੱਖ ਬਲੋਕਾਂ ਦੇ ਪ੍ਰਧਾਨ ਪਿੰਡਾਂ ਦੀਆਂ ਕਮੇਟੀਆਂ ਦੇ ਪ੍ਰਧਾਨ ਮੈਂਬਰ ਸਿਰਫ ਉਹੀ ਇੱਥੇ ਅੱਜ ਸ਼ਾਮਲ ਹੋਏ ਆ ਮਕਸਦ ਸਿਗਾ ਬੜਾ ਕਲੀਅਰ ਹੈ ਕਿ ਆਜ਼ਾਦੀ ਦੇ 77 ਸਾਲ ਬਾਅਦ ਵੀ ਮਸੀਹੀ ਭਾਈਚਾਰਾ ਜਿਹੜਾ ਉਹ ਮੁੱਢਲੀਆਂ ਜ਼ਰੂਰਤਾਂ ਦੇ ਲਈ ਅੱਜ ਸੰਘਰਸ਼ ਕਰ ਰਿਹਾ ਰੋਟੀ ਕੱਪੜਾ ਮਕਾਨ ਇਸ ਤੋਂ ਅੱਗੇ ਉਨਾ ਨੂੰ ਸੋਚਣ ਦਾ ਕਿਸੇ ਵੀ ਰਾਜਨੀਤਿਕ ਪਾਰਟੀ ਨੇ ਮੌਕਾ ਹੀ ਨਹੀਂ ਦਿੱਤਾ ਇਸਤੇਮਾਲ ਇਹਨਾਂ ਦਾ ਜਰੂਰ ਹੋ ਰਿਹਾ ਰਾਜਨੀਤਿਕ ਕਦੀ ਕਾਂਗਰਸ ਨੇ ਇਸਤੇਮਾਲ ਕੀਤਾ ਅਕਾਲੀ ਭਾਜਪਾ ਨੇ ਕੀਤਾ ਹੁਣ ਸਾਨੂੰ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਵੀ ਦਾ ਇਸਤੇਮਾਲ ਕਰ ਰਹੀ ਸਾਡੀ ਆਸ ਵੱਜੀ ਸੀ ਜਦੋਂ ਸਰਕਾਰ ਬਣੀ ਆਮ ਆਦਮੀ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਸਾਡੇ ਨਾਲ ਮਤ ਰਹੀ ਮਾ ਵਾਲਾ ਸਲੂਕ ਕੀਤਾ ਇਹ ਸਰਕਾਰ ਨਹੀਂ ਕਰੇਗੀ ਇਹ ਸਰਕਾਰ ਸਾਡੀਆਂ ਉਮੀਦਾਂ ਤੇ ਖਰਾ ਉਤਰੇਗੀ ਪਰ 2.5 ਸਾਲ ਦਾ ਸਮਾਂ ਬੀਤਨ ਤੇ ਵੀ ਸਾਡੇ ਹੱਥ ਖਾਲੀ ਨੇ ਜਿਹੜੀ ਪਿਛਲੀਆਂ ਸਰਕਾਰਾਂ ਸੀ ਉਹ ਤਾਂ ਫੇਰ ਵੀ 5 7 10 ਕਰੋੜ ਰੁਪਇਆ ਬਜਟ ਵਿੱਚ ਰੱਖ ਲੈਂਦੇ ਸੀ ਸਿਰਫ ਸਾਡਾ ਉਹ ਵੀ ਇੱਕ ਤਰ੍ਹਾਂ ਮੂੰਹ ਬੰਦ ਕਰਾਉਣ ਲਈ ਆਈ ਵਾਸ਼ ਕਰਨ ਦੇ ਲਈ ਪਰ ਇਹ ਸਰਕਾਰ ਨੂੰ ਅਸੀਂ ਪਿਛਲੇ ਸਾਲ ਵੀ ਬਜਟ ਤੋਂ ਪਹਿਲਾਂ ਅਸੀਂ ਮਾਲਵੇ ਦੇ 15 ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਮਸੀਂ ਭਾਈਚਾਰੇ ਵੱਲੋਂ ਕਿ ਸਾਡੀਆਂ ਆ ਜਿਹੜੀਆਂ ਸਮੱਸਿਆਵਾਂ ਨੇ ਤੇ ਇਹਨਾਂ ਦਾ ਸਮਾਧਾਨ ਕੀਤਾ ਜਾਵੇ ਸਮਾਧਾਨ ਤੇ ਦੂਰ ਦੀ ਗੱਲ ਆ ਉਹਨਾਂ ਨੂੰ ਮੇਰਾ ਖਲਾ ਅਡਰੈਸ ਵੀ ਨਹੀਂ ਕੀਤਾ ਗਿਆ ਮਤਲਬ ਸਰਕਾਰ ਵੱਲੋਂ ਅਡਰੈਸ ਵੀ ਨਹੀਂ ਕੀਤਾ ਗਿਆ ਕਿ ਭਾਈਚਾਰੇ ਨੇ ਇੱਕ ਰੋਸ ਵਜੋਂ ਮੰਗ ਪੱਤਰ ਭੇਜਿਆ ਅਸੀਂ ਇਹਨੂੰ ਅਡਰੈਸ ਹੀ ਕਰ ਦਈਏ ਵੀ ਕੋਈ ਨਾ ਫਿਕਰ ਨਾ ਕਰੋ ਹਾਲੇ ਸਾਡੀ ਸਰਕਾਰ 5 ਸਾਲਿਆ ਤੁਹਾਡੇ ਕੰਮ ਪੂਰੇ ਹੋਣਗੇ ਇਹ ਵੀ ਨਹੀਂ ਕਿਹਾ ਗਿਆ ਸੋ ਸਾਨੂੰ ਹੁਣ ਮਰਲੇ ਲੱਗ ਰਿਹਾ ਕਿ ਇਸ ਸਾਲ ਵੀ ਜਿਹੜਾ ਆ ਜਿਹੜਾ ਇਹ ਬਜਟ ਆ ਰਿਹਾ ਉਹਦੇ ਵਿੱਚ ਵੀ ਸਾਨੂੰ ਕੋਈ ਉਮੀਦ ਨਹੀਂ ਪਰ ਫਿਰ ਵੀ ਕਹਿੰਦੇ ਆ ਵੀ ਆਸ ਤੇ ਦੁਨੀਆ ਜਿੰਦੀ ਆ ਇਸ ਕਰਕੇ ਅਸੀਂ ਅੱਜ ਜਿੰਨੇ ਸਾਡੇ ਵਰਕਰ ਇਕੱਠੇ ਹੋਏ ਨੇ ਅਸੀਂ ਅੱਜ ਇੱਥੇ ਧਰਨਾ ਦਿੱਤਾ ਤੇ ਉਹਦੇ ਲਈ ਅਸੀਂ ਮੁੱਖ ਮੰਤਰੀ ਦੇ ਨਾਂ ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪਿਆ। ਮੰਗ ਕੀ ਰੱਖੀ ਆ ਮੁੱਖ ਮੰਗਾ ਕੀ ਹੈ ਤੁਹਾਡੀ? ਮੁੱਖ ਮੰਗਾ ਜੀ ਸਾਡੀ ਆਜ਼ਾਦੀ ਤੋਂ ਬਾਅਦ ਇਹ ਲਗਾਤਾਰ ਮੰਗ ਰਹੀ ਆ ਕਿ ਮਸੀਹ ਭਾਈਚਾਰੇ ਨੂੰ 5% ਰਾਕਮਾ ਕਰਨ ਦਿੱਤਾ ਜਾਵੇ। ਅੱਜ ਅਸੀਂ ਪੰਜਾਬ ਸਰਕਾਰ ਨੂੰ ਜਿਹੜਾ ਮੰਗ ਪੱਤਰ ਭੇਜਿਆ ਉਹਦੇ ਵਿੱਚ ਸਾਫ਼ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ ਨੂੰ ਕਿ ਵਿਧਾਨ ਸਭਾ ਦੇ ਵਿੱਚ 5% ਰਾਕਮਾ ਕਰਨ ਦਾ ਮਤਾ ਪਾਸ ਕੀਤਾ ਜਾਵੇ ਤੇ ਨਾਲ ਹੀ ਇਸਾਈ ਰੈਜਿਮੈਂਟ ਜਿਹੜੀ ਤੋੜ ਦਿੱਤੀ ਗਈ 1950 ਚ ਉਹਨੂੰ ਬਹਾਲ ਕੀਤਾ ਜਾਵੇ ਉਹਦੇ ਲਈ ਮਤਾ ਪਾਸ ਕੀਤਾ ਜਾਵੇ ਤੀਸਰਾ ਜਿਹੜੇ ਸਾਡੇ ਬੱਚੇ ਪੜ੍ਹਦੇ ਨੇ ਉਹਨਾਂ ਲਈ ਕੇਂਦਰ ਸਰਕਾਰ ਦੀ ਸਕੀਮ ਆ ਪ੍ਰੀ میٹرਿਕ ਪੋਸਟ میٹرਿਕ ਸਕਾਲਰਸ਼ਿਪ ਸਕੀਮ ਉਹ ਸਾਡੇ ਪਰਿਵਾਰਾਂ ਤੱਕ ਪਹੁੰਚਦੀ ਨਹੀਂ ਸਾਡੇ ਬੱਚਿਆਂ ਤੱਕ ਨਹੀਂ ਪਹੁੰਚਦੀ ਤੇ ਉਹ ਸਕੀਮ ਦਾ ਸਾਨੂੰ ਫਾਇਦਾ ਕੀ ਆ ਸੋ ਉਹਦੇ ਲਈ ਵੀ ਅਸੀਂ ਸਰਕਾਰ ਤੋਂ ਇਹ ਬੇਨਤੀ ਕਰਨ ਕੀਤੀ ਆ ਮੰਗ ਪੱਤਰ ਚ ਕਿ ਉਹਨੂੰ ਪ੍ਰੋਪਰ ਲਾਗੂ ਕੀਤਾ ਜਾਵੇ ਚੌਥੀ ਆ ਕੱਚੇ ਘਰ ਨੇ ਸਾਡੇ ਲੋਕਾਂ ਦੇ ਉਹਨਾਂ ਨੂੰ ਸੀਮੈਂਟ ਨਹੀਂ ਹੁੰਦਾ ਸਰਕਾਰ ਕਹਿੰਦੀ ਆ ਕਿ ਅਸੀਂ 8000 ਰੁਪਏ ਗ੍ਰਾਂਟ ਦਵਾਂਗੇ ਉਹ ਘਰ ਪੱਕੇ ਹੋ ਜਾਣਗੇ ਅਪਲਾਈ ਕੀਤੇ ਹੋਏ ਲੋਕਾਂ ਨੂੰ ਰਾਸ਼ੀ ਨਹੀਂ ਮਿਲ ਰਹੀ ਤਾਂ ਜਿਹੜਾ ਅੱਗੋਂ ਆਨਲਾਈਨ ਕਰਨਾ ਉਹ ਜਿਹੜਾ ਆ ਉਹ ਪੋਰਟਲ ਬੰਦ ਆ ਸਰਕਾਰ ਕਹਿੰਦੀ ਹਾਲੇ ਵੀਡੀਓ ਸਾਹਿਬ ਕਹਿੰਦੇ ਜੇ ਕਿਸੇ ਵੀ ਜ਼ਿਲ੍ਹੇ ਚ ਜਾਓ ਗੁਰਦਾਸਪੁਰ ਦੇ ਵੀਡੀਓ ਨਹੀਂ ਕਿਸੇ ਵੀ ਜ਼ਿਲ੍ਹੇ ਚ ਜਾਓ ਕਹਿੰਦੇ ਜੀ ਹਾਲੇ ਪੋਰਟਲ ਚੱਲਿਆ ਨਹੀਂ ਚੌਥਾ ਹੈਗਾ ਕਿ ਜਿਹੜੇ ਸਾਡੇ ਬੇਕਾਰ ਲੋਕ ਨੇ ਸਰਕਾਰ ਕਹਿੰਦੀ ਘਰ ਬਣਾ ਕੇ ਦੇਵਾਂਗੇ ਉਹਨਾਂ ਦੇ ਘਰ ਨਹੀਂ ਬਣਦੇ ਸਾਡੀ ਮੰਗ ਹੈ ਵੀ ਉਹ ਘਰ ਬਣਾ ਕੇ ਦਿੱਤੇ ਜਾਣ ਤੇ ਸਾਡੀਆਂ ਜਿਹੜੀਆਂ ਦੋ ਬੜੀਆਂ ਵਿਸ਼ੇਸ਼ ਮੰਗਾਂ ਨੇ ਇੱਕ ਤਾਂ ਸਾਡੀ ਹੈਗੀ ਆ ਆਪਣੇ ਜਿਹੜੇ ਬੱਚੇ ਸਾਡੇ ਬੇਰੁਜ਼ਗਾਰ ਨੇ ਉਹਨਾਂ ਦੀ ਜਿਹੜਾ ਇਮੀਡੀਏਟਲੀ ਧਿਆਨ ਦਿੱਤਾ ਜਾਵੇ ਵੀ ਉਹ ਕੱਚੇ ਨੇ ਕਈ ਸਕੂਲਾਂ ਚ ਬੱਚੇ ਪੜਾਉਂਦੇ ਨੇ ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਉਹ ਵੀ ਕੀਤੇ ਜਾਣ ਇੱਕ ਸਾਡੀ ਮੰਗ ਹੈਗੀ ਆ ਕਿ ਜਿਸ ਤਰ੍ਹਾਂ ਸਾਡਾ ਸਿੱਖ ਭਾਈਚਾਰੇ ਦੇ ਪਾਕਿਸਤਾਨ ਸਿਤਿਤ ਗੁਰਦੁਆਮਾਂ ਤੇ ਉਹਨਾਂ ਨੂੰ ਦਰਸ਼ਨ ਕਰਨ ਦੇ ਲਈ ਸਰਕਾਰ ਪੈਕੇਜ ਦਿੰਦੀ ਆ ਤੇ ਮੁਸਲਮਾਨ ਭਾਈਚਾਰੇ ਨੂੰ ਮੱਕੇ ਜਾਣ ਦੇ ਲਈ ਸਾਡੀ ਇਹ ਮੰਗਿਆ ਕਿ ਮਸੀਹ ਭਾਈਚਾਰੇ ਨੂੰ ਵੀ ਪ੍ਰਭੂ ਯਸੂਸ ਮਸੀਹ ਦੇ ਜਨਮ ਸਥਾਨ ਜਾਣ ਦੇ ਲਈ 크리스마ਸ ਦੇ ਮੌਕੇ ਤੇ ਤੇ ਇਸਟਰ ਦੇ ਮੌਕੇ ਤੇ ਵੀਜ਼ਾ ਪੈਕਜ ਦਿੱਤਾ ਜਾਣਾ ਚਾਹੀਦਾ ਤਾਂ ਕਿ ਇਹ ਵੀ ਉੱਥੇ ਦਰਸ਼ਨ ਕਰਕੇ ਆਉਣ। ਚੋਣ ਸਾਹਿਬ ਇੱਕ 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 ਕਾਲਵਾ ਪਿੰਡ ਦੇ ਵਿੱਚ ਕੁ ਸ਼ਹੀਦ ਹੁੰਦਾ ਉਹ ਵੀ ਮੰਗ ਤੁਹਾਡੇ ਵੱਲੋਂ ਰੱਖੀ ਗਈ ਹੈ ਕਿ ਜਿਸ ਤਰ੍ਹਾਂ ਸਰਕਾਰੀ ਸਨਮਾਨਾਂ ਦੇ ਨਾਲ ਸ਼ਹੀਦ ਦਾ ਜਿਹੜਾ ਅੰਤਿਮ ਜਿਹੜਾ ਸੰਸਕਾਰ ਜਿਹੜਾ ਕੀਤਾ ਜਾਂਦਾ ਲੇਕਿਨ ਉੱਥੇ ਜਿਹੜੀ ਗ੍ਰਾਂਟ ਵੀ 1 ਕਰੋੜ ਦੀ ਜਾਰੀ ਜਿਹੜੀ ਕੀਤੀ ਜਾਂਦੀ ਹੈ ਸ਼ਹੀਦ ਪਰਿਵਾਰ ਨੂੰ ਲੇਕਿਨ ਉਹ ਪਰਿਵਾਰ ਹਾਲੇ ਵੀ ਹੋਣਾ ਸਕੀਮਾ ਤੋਂ ਬੰਜਾ ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ? ਦੇਖੋ ਜੇ ਇਹੋ ਹੀ ਸ਼ਹੀਦ ਕਿਸੇ ਖੋਰ ਵਰਗ ਦਾ ਹੁੰਦਾ ਦੇਖੋ ਸਾਰੇ ਵਰਗ ਸਤਿਕਾਰਯੋਗ ਨੇ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਪਰ ਇਥੋਂ ਵਿਤਕਰੇ ਦਾ ਪਤਾ ਲੱਗਦਾ ਬੜਾ ਸਪਸ਼ਟਾ ਕਿ ਇਥੋਂ ਹੁਣ ਤੁਹਾਡੇ ਸਾਹਮਣੇ ਇੱਕ ਪ੍ਰੂਫ ਆ ਗਿਆ ਕਿ ਸੈਨਿਕ ਦੇਸ਼ ਦੇ ਹੁੰਦੇ ਨੇ ਉਹ ਕਿਸੇ ਕਮਿਊਨਿਟੀ ਦੇ ਨਹੀਂ ਹੁੰਦੇ ਕਿਸੇ ਵਰਗ ਦੇ ਨਹੀਂ ਹੁੰਦੇ ਪਰ ਜੇ ਇਥੇ ਵਿਤਕਰਾ ਹੋਇਆ ਤੇ ਬੜਾ ਕਲੀਅਰ ਆ ਕਿ ਉਹ ਮੁਸੀਬਾ ਹਾਈਚਾਰੇ ਨਾਲ ਕਾਫਲ ਮਸੀਤ ਸੰਬੰਧਿਤ ਆ ਇਸੇ ਕਰਕੇ ਉਹਦੇ ਜਨਾਜ਼ੇ ਦੇ ਮੌਕੇ ਤੇ ਕੋਈ ਵੀ ਜ਼ਿਲ੍ਹੇ ਦਾ ਜਿਹੜਾ ਉੱਚ ਅਧਿਕਾਰੀ ਉੱਥੇ ਨਹੀਂ ਪਹੁੰਚਾ ਉਹ ਛੱਡੋ ਜਿਨ੍ਹਾਂ ਨੇ ਵੋਟਾਂ ਲਈਆਂ ਉਸ ਭਾਈਚਾਰੇ ਦੇ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਜਿਨ੍ਹਾਂ ਐਮਐਲਏ ਨੂੰ ਐਮਪੀ ਨੂੰ ਉਹ ਨੇੜੇ ਵੀ ਰਹਿੰਦੇ ਆ ਕਾਦੀਆਂ ਹਲਕੇ ਦੇ ਵਿੱਚ ਉਹ ਨੇੜੇ ਵੀ ਰਹਿੰਦੇ ਉਹ ਵੀ ਨਹੀਂ ਗਏ ਇੱਥੋਂ ਸਾਫ ਪਤਾ ਲੱਗਦਾ ਕਿ ਇਹ ਵਿਤਕਰਾ ਜਿਹੜਾ ਹੈ ਕਿੱਡਾ ਵੱਡਾ ਹੋ ਰਿਹਾ ਸਾਡੇ ਨਾਲ ਕਿ ਉੱਥੇ ਕੋਈ ਅਧਿਕਾਰੀ ਨਾ ਜਾਵੇ ਤੇ ਅਸੀਂ ਅੱਜ ਉਸ ਗੱਲ ਦੀ ਵੀ ਨਿੰਦਾ ਕਰਦੇ ਆ ਸਰਕਾਰ ਦੀ ਕਿ ਨਾ ਕੋਈ ਨਾਲ ਦਾ ਮੰਤਰੀ ਆ ਨਾ ਕੋਈ ਐਮ ਐਲ ਏ ਆ ਜੇ ਪਿਛਣੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਤੇ ਅਸੀਂ ਇਹ ਨਹੀਂ ਉਮੀਦ ਕਰਦੇ ਕਿ ਆ ਵੀ ਸਰਕਾਰ ਕਰੇਗੀ ਪਰ ਇਹ ਸਰਕਾਰ ਦਾ ਵੀ ਐਟੀਟਿਊਡ ਹੋ ਗਿਆ ਕਿ ਬਿਤਕਰਾ ਕਿਉਂ ਕੀਤਾ ਜਾ ਰਿਹਾ ਮੁੱਖ ਕਾਰਨ ਕੀ ਮੰਨਦੇ ਹੋ ਕਿਉਂ ਮੁਸੀਬਾਈ ਚ ਰਹਿਣਾ ਹਰ ਵਾਰੀ ਜਿਹੜਾ ਮਤਰਾਇ ਮਾਲਾ ਸਾਫ ਕੀਤਾ ਜਾਂਦਾ ਦੇਖੋ ਬਿਤਕਰਾ ਜਿਹੜਾ ਹੈ ਨਾ ਉਹ ਇਸ ਕਰਕੇ ਕੀਤਾ ਜਾਂਦਾ ਆ ਕਿ ਇਹ ਸਾਡੇ ਜਿਹੜੇ ਲੋਕ ਹਨ ਆ ਇਹ ਬੜੇ ਹੀ ਭਲੇ ਮਾਨਸ ਨੇ ਤੇ ਬੜੇ ਹੀ ਸ਼ਰੀਫ ਨੇ ਇਹ ਮਸੀਦੇ ਵਿੱਚ ਯਕੀਨ ਰੱਖਦੇ ਨੇ ਤਾਂ ਸ਼ਾਂਤੀ ਤੇ ਪ੍ਰਾਰਥਨਾਵਾਂ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਇਹ ਲੱਗਦਾ ਕਿ ਇਹ ਲੋਕ ਜਿਹੜੇ ਆ ਇਹਨਾਂ ਨੂੰ ਕੋਈ ਨਹੀਂ ਮਨਾ ਲਵਾਵਾਂਗੇ ਆਪਾਂ ਕੋਈ ਨਹੀਂ ਦਵਾਵਾਂ ਹੀ ਕਰਦੇ ਨੇ ਹਨਾ ਪਰ ਇਹ ਸ਼ਰਾਫਤ ਦਾ ਇਹ ਨਿਜਾਇਜ਼ ਫਾਇਦਾ ਠਾ ਰਹੇ ਨੇ ਮੈਨੂੰ ਲੱਗਦਾ ਇਹ ਜਿਆਦਾ ਵੱਡਾ ਕਾਰਨਾ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤੇ ਫਿਰ ਕੀ ਕਰੋਗੇ ਤੁਸੀਂ ਦੇਖੋ ਸੰਘਰਸ਼ ਅਸੀਂ ਪਹਿਲੇ 30 ਸਾਲ ਤੋਂ ਕਰ ਰਹੇ ਹਾਂ ਮਸੀਬਾਈਚਾਰਾ ਕਰ ਰਹੇ ਆ ਕਿਸਾਨ ਵੀ ਤਾਂ ਕਰ ਰਹੇ ਨਾ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਕਿਹੜਾ ਮੰਨ ਲਈਆਂ ਉਹ ਵੀ ਤਾਂ ਕਰ ਰਹੇ ਇਹੋ ਹੀ ਅਸੀਂ ਆਪਣੇ ਭਾਈਚਾਰੇ ਨੂੰ ਅਪੀਲ ਕਰਦੇ ਆਂ ਬੇ ਸੰਘਰਸ਼ੀ ਇੱਕ ਤਰੀਕਾ ਹੈ ਕਿਉਂਕਿ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਕਿਹਾ ਸੀਗਾ ਪੜੋ ਜੁੜੋ ਤੇ ਸੰਘਰਸ਼ ਕਰੋ ਅਸੀਂ ਵੀ ਆਪਣੇ ਭਾਈਚਾਰੇ ਨੂੰ ਇਹ ਅਪੀਲ ਕਰਦੇ ਆਂ ਬੇ ਸੰਘਰਸ਼ ਕਰਨਾ ਚਾਹੀਦਾ ਆ ਜਦੋਂ ਤੁਸੀਂ ਸੰਘਰਸ਼ ਦੇ ਰਾਹ ਤੁਰੇ ਰਹੋਗੇ ਇਹ ਸੁੱਤੀਆਂ ਸਰਕਾਰਾਂ ਜਾਗ ਪੈਣਗੀਆਂ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਹੁਣ ਇਹ ਭਾਈਚਾਰਾ ਬੈਠਣ ਵਾਲਾ ਨਹੀਂ ਇਹ ਸੜਕਾਂ ਤੇ ਰਹੇਗਾ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਲੱਗਦਾ ਆ ਕਿ ਇਹ ਘੱਟ ਗਿਣਤੀ ਨੇ ਤੇ ਸ਼ਾਇਦ ਇਹ ਕਮਜ਼ੋਰ ਨੇ ਲੋਕ ਇਹ ਸ਼ਾਇਦ ਸ਼ਾਂਤੀ ਦੇ ਵਿੱਚ ਯਕੀਨ ਰੱਖਦੇ ਨੇ ਇਹਨਾਂ ਨੇ ਕੀ ਕਰ ਲੈਣਾ ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਹੁਣ ਇਹ ਭਾਈਚਾਰਾ ਹੋ ਨਹੀਂ ਰਿਹਾ ਜਾਗਰਤ ਹੋ ਗਿਆ ਹੈ ਤੇ ਆਉਂਦੇ ਸਮੇਂ 'ਚ ਜੇ ਇਹ ਨਾਂ ਮੰਗਾ ਮੰਨੀਆਂ ਗਈਆਂ ਤੇ ਚੰਡੀਗੜ੍ਹ ਸਥਿਤ ਮੁੱਖ ਮੰਤਰੀ ਰਹਿਸ਼ ਦਾ ਵੀ ਘਰਾਉ ਕਰਾਂਗੇ 2024 ਦੇ ਇਲੈਕਸ਼ਨ ਨਜ਼ਦੀਕ ਨੇ ਪਾਰਲੀਮੈਂਟ ਇਲੈਕਸ਼ਨ ਜਿਹੜੇ ਨਾ ਆਉਂਦੇ ਪਏ ਨੇ ਉਹਦੇ ਲਈ ਖਾਸ ਕਰਕੇ ਮੁਸੀਬਾ ਭਾਈਚਾਰੇ ਦਾ ਕੀ ਉਹਦੇ ਵਿੱਚ ਮੁੱਖ ਭੂਮੀ ਦਾ ਕੀ ਕੀ ਯੋਗਦਾਨ ਦਊਗਾ ਵੈਸੇ ਤਾਂ ਮੈਂ ਆਪਣੇ ਭਾਸ਼ਣ ਵਿੱਚ ਵੀ ਕਿਹਾ ਵੀ ਅਸੀਂ ਕਾਂਗਰਸ ਨੂੰ ਵੀ ਅਜਮਾ ਕੇ ਦੇਖ ਲਿਆ ਅਸੀਂ ਅਕਾਲੀ ਭਾਜਪਾ ਨੂੰ ਵੀ ਦੇਖ ਲਿਆ ਹੁਣ ਆਪ ਨੂੰ ਵੀ ਦੇਖ ਲਿਆ ਹੁਣ ਕਿਹਦਾ ਨਾਂ ਲਈਏ ਪਰ ਫਿਰ ਵੀ ਦੇਸ਼ ਹਿੱਤ ਵਿੱਚ ਮੈਂ ਗੱਲ ਕਰਨੀ ਜ਼ਿਆਦਾ ਜ਼ਰੂਰੀ ਸਮਝਦਾ ਕਿਉਂਕਿ ਚੋਣਾ ਹਮੇਸ਼ਾ ਦੇਸ਼ ਹਿੱਤ ਦੇ ਵਿੱਚ ਹੀ ਜਿਹੜੀਆਂ ਲੜੀਆਂ ਜਾਂਦੀਆਂ ਨੇ ਉਹ ਦੇਖਣਾ ਚਾਹੀਦਾ ਉਹ ਕੀ ਆ ਉਹ ਇਸ ਵੇਲੇ ਸਵਿਧਾਨ ਬਚਾਉਣ ਦੀ ਗੱਲ ਅਸੀਂ ਆਪਣੇ ਭਾਈਚਾਰੇ ਨੂੰ ਕਿਹਾ ਇਸ ਵੇਲੇ ਸਵਿਧਾਨ ਖਤਰੇ 'ਚ ਆ ਠੀਕ ਆ ਦੇਸ਼ ਖਤਰੇ ਦੇ ਵਿੱਚ ਆ ਤੁਸੀਂ ਦੇਖ ਰਹੇ ਆ ਕਿ ਜਿੱਦਾਂ ਪਾਕਿਸਤਾਨ ਦੇ ਵਿੱਚ ਲੜਾਈ ਹੋ ਰਹੀ ਆ ਤੇ ਗੋਲੀਆਂ ਚੱਲਦੀਆਂ ਜਿੱਦਾਂ ਰੂਸ ਦੀ ਤੇ ਯੂਕਰੇਨ ਦੀ ਲੜਾਈ ਹੋ ਰਹੀ ਗੋਲੀਆਂ ਚੱਲਦੀਆਂ ਉਹ ਸਾਡ ਨੂੰ ਆਪਣੀ ਰਾਤ ਧਾਨੀ ਨਹੀਂ ਪਹੁੰਚਣ ਦੇ ਰਿਹਾ ਕਿਸਾਨ ਸਾਡੇ ਨੇ ਉਹਨਾਂ ਦੇ ਗੋਲੀਆਂ ਚਲਾਈਆਂ ਜਾ ਰਹੀਆਂ ਸੋ ਉਹਨਾਂ ਲੋਕਾਂ ਤੋਂ ਬਚਾਉਣ ਦੇ ਲਈ ਅਸੀਂ ਉਹਨਾਂ ਤੋਂ ਦੇਸ਼ ਬਚਾਉਣ ਦੇ ਲਈ ਜਿਹੜੀਆਂ ਸ਼ਕਤੀਆਂ ਇਸ ਵੇਲੇ ਸੰਵਿਧਾਨ ਨੂੰ ਬਦਲਣਾ ਚਾਹੁੰਦੀਆਂ ਨੇ ਅਸੀਂ ਇਹ ਇਹ ਮਨ ਬਣਾ ਰਹੇ ਹਾਂ ਕਿ ਜਿਹੜੀ ਉਹਨਾਂ ਸ਼ਕਤੀਆਂ ਨੂੰ ਹਰਾਏਗੀ ਮਨੁਭਾਦੀਆਂ ਨੂੰ ਹਰਾਏਗੀ ਜਿਹੜੀ ਦੇਸ਼ ਦੇ ਵਿੱਚ ਰਾਜਾਕਤਾ ਫਲਾਉਣ ਵਾਲੀ ਜਿਹੜੀ ਪਾਰਟੀ ਆ ਸਿੱਧਾ ਮਨ ਆਲਮਾ ਭਾਜਪੀ ਨੂੰ ਹਰਾਉਣ ਦੇ ਲਈ ਜਿਹੜੀ ਵੀ ਤੇਰੇ ਮੋਰੇ ਆਏਗੀ ਚਾਹੇ ਉਹਦੇ ਵਿੱਚ ਸਾਡਾ ਹਿੱਤ ਨਾ ਵੀ ਹੋਵੇ ਪਰ ਦੇਸ਼ ਨੂੰ ਬਚਾਉਣ ਦੇ ਲਈ ਅਸੀਂ ਉਹਦਾ ਸਾਥ ਇੱਕ ਆਖਰੀ ਸਵਾਲ ਹੈ ਮੇਰਾ ਕਿ ਲੱਗਦਾ ਨਹੀਂ ਕਿ ਜੇ ਕੋਈ ਸਰਕਾਰ ਦੇ ਵਿੱਚ ਤੁਹਾਡਾ ਕੋਈ ਮੁਸੀਬਾ ਆਇਆ ਚੜਦਾ ਕੋਈ ਨੁਮਾਇੰਦਾ ਕੋਈ ਐਮਪੀ ਐਮਐਲਏ ਹੋਵੇ ਤੇ ਜਿਹੜੀਆਂ ਤੁਹਾਡੀਆਂ ਮੰਗਾਂ ਆ ਉਹ ਉਹ ਈਜ਼ੀ ਤਰੀਕੇ ਦੇ ਨਾਲ ਜਿਹੜੀਆਂ ਸਰਕਾਰ ਤੱਕ ਪਹੁੰਚਾਈਆਂ ਜਾ ਸਕਦੀਆਂ ਦੇਖੋ ਮੇਰਾ ਇਹ ਮੰਨਣਾ ਆ ਕਿ ਹੁਣ ਅੱਜ ਦੇਸ਼ ਦੇ ਵਿੱਚ ਐਸੀ ਸਮਾਜ ਵੀ ਬੜਾ ਪੀੜਿਤ ਹੈ ਕਿਸਾਨ ਵੀ ਬੜੇ ਪੀੜਿਤ ਆ ਠੀਕ ਆ ਅੱਜ ਪੀੜਿਤ ਤਾਂ ਸਾਰੇ ਹੀ ਆ ਕੀ ਐਸੀ ਸਮਾਜ ਦੇ ਜਿਹੜੇ ਆ 25% ਜਿਹੜੇ ਐਮਐਲਏ ਐਮਪੀ ਨਹੀਂ ਹੈ ਉਹ ਵੀ ਹੈਗੇ ਪਰ ਉਹ ਫੇਰ ਵੀ ਪੀੜਤ ਨੇ ਜਿੱਤਣ ਨਮਾਇੰਦਿਆਂ ਦੇ ਨਾਲ ਕੁਝ ਨਹੀਂ ਹੁੰਦਾ ਨਮਾਇੰਦੇ ਜਿੱਤ ਕੇ ਚੱਲ ਜਾਣਗੇ ਇਹਨਾਂ ਨੂੰ ਨਮਾਇੰਦਿਆਂ ਨੂੰ ਫਰੀਦ ਲੈਂਦੇ ਨੇ ਕੀ ਕਰ ਲੋਂਗੇ ਤੁਸੀਂ ਉਹ ਚੁੱਪ ਹੋ ਜਾਂਦੇ ਨੇ ਅੱਜ ਐਸੀ ਸਮਾਜ ਤੇ ਇਤਿਆਚਾਰ ਹੋ ਰਹੇ ਨੇ ਉਹਨਾਂ ਦੇ ਜਿੱਤੇ ਹੋਏ ਨਮਾਇੰਦੇ ਪਾਰਲੀਮੈਂਟ ਦੇ ਵਿੱਚ ਗੁੰਗੇ ਬਣ ਕੇ ਬੈਠੇ ਨੇ ਸੋ ਮੈਂ ਮੰਨਦਾ ਹਾਂ ਕਿ ਜੇ ਨਮਾਇੰਦਾ ਹੋਵੇ ਆਵਾਜ਼ ਉਠਾ ਸਕਦਾ ਪਰ ਇੱਕ ਅੱਦੇ ਨਮਾਇੰਦੇ ਨੂੰ ਤਾਂ ਟਾਈਮ ਵੀ ਨਹੀਂ ਪੂਰਾ ਮਿਲਦਾ ਉਹ ਅੱਜ ਜਿਹੜੀ ਮੇਨ ਸਾਡੀ ਗੱਲ ਪਤਾ ਕੀ ਆ ਗੱਲ ਇਹ ਹੈਗੀ ਆ ਕਿ ਸਰਕਾਰਾਂ ਦੇ ਵਿੱਚ ਮੰਤਰੀ ਚੱਲ ਜਾਣਗੇ ਸਾਡੇ ਜਾਂ ਐਮਐਲਏ ਬਣ ਜਾਣਗੇ ਉਹ ਵੀ ਇੱਕ ਠੀਕ ਆ ਪਰ ਉਹਦੇ ਤੋਂ ਜ਼ਰੂਰੀ ਆ ਕਿ ਲਾਮਬੰਦ ਹੋ ਕੇ ਸੰਘਰਸ਼ ਕਰੋ ਜਦੋਂ ਸੰਘਰਸ਼ ਕਰੋਗੇ ਫਿਰ ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ ਐਮਪੀ ਵੀ ਬਣ ਜਾਣਗੇ ਐਮਐਲਏ ਬਣ ਜਾਣਗੇ ਠੀਕ ਆ